ਜੇਕਰ ਤਾਂ ਹੰਨੂ ਵੀ ਬੈਂਕ ਤੋਂ ਲੋਨ ਨਹੀਂ ਮਿਲ ਰਿਹਾ ਤਾਂ ਇਥੇ ਆਸਾਨੀ ਦੇ ਨਾਲ ਤੁਹਾਡਾ ਕਿ ਲੋਨ ਮਿਲ ਜਾਵੇਗਾ ਤਾਂ ਤੁਹਾਨੂੰ ਅਸੀਂ ਵਿਸਥਾਰਤ ਨਾਲ ਜਾਣਕਾਰੀ ਦਿੰਨੇ ਆ ਕਿ ਤੁਸੀਂ ਕਿੰਝ ਆਸਾਨੀ ਦੇ ਨਾਲ ਬੈਂਕ ਲੋਨ ਲੈ ਸਕਦੇ ਹੋ ਗੈਰ ਬੈਂਕਿੰਗ ਵਿੱਤੀ ਕੰਪਨੀਆਂ NBFCs ਅਤੇ ਹਾਊਸਿੰਗ ਵਿੱਤ ਕੰਪਨੀਆਂ ਉਹਨਾਂ ਗਾਹਕਾਂ ਦੇ ਲਈ ਇੱਕ ਨਵਾਂ ਰਸਤਾ ਖੋਲ੍ਹ ਰਹੀਆਂ ਹਨ ਜੋ ਬੈਂਕਾਂ ਤੋਂ ਕਾਰ ਖਰੀਦਣ ਦੇ ਲਈ ਕਰਜ਼ਾ ਲੈਣ ਦੇ ਵਿੱਚ ਅਸਮਰਥ ਹਨ ਬੈਂਕ ਅਕਸਰ ਨੌਕਰੀ ਦੀ ਸਥਿਰਤਾ ਦੀ ਘਾਟ ਮੌਜੂਦਾ ਕਰਜ਼ੇ ਜਾਂ ਕਮਜ਼ੋਰ ਕ੍ਰੈਡਿਟ ਇਤਿਹਾਸ ਕਾਰਨ ਕਰੇਲੂ ਕਰਜ਼ੇ ਦੇਣ ਤੋਂ ਇਨਕਾਰ ਕਰ ਦਿੰਦੇ ਹਨ ਅਜਹੀਆਂ ਸਥਿਤੀਆਂ ਦੇ ਵਿੱਚ ਐਨਬੀਐਫਸੀਐਸ ਅਤੇ ਹਾਊਸਿੰਗ ਦੇ ਵਿਕਚਰ ਕੰਪਨੀਆਂ ਗਾਹਕਾਂ ਨੂੰ ਤੇਜ਼ ਅਤੇ ਲਚਕਦਾਰ ਲੋਨ ਪ੍ਰਕਿਰਿਆ ਦੇ ਵਿੱਚ ਮਦਦ ਕਰੀਆਂ ਨੇ ਐਨਬੀਐਫਸ ਅਤੇ ਹਾਊਸਿੰਗ ਵਿਦ ਕੰਪਨੀਆਂ ਤੇ ਕਰਜ਼ੇ ਦੀ ਪ੍ਰਕਿਰਿਆ ਤੇਜ਼ ਹੈ ਅਤੇ ਯੋਗਤਾ ਮਾਪ ਡੰਡ ਲਚਕਦਾਰ ਹਨ ਇਹ ਸੰਸਥਾਵਾਂ ਸਵੈ ਰੁਜ਼ਗਾਰ ਵਾਲੇ ਘਾਕਾਂ ਜਾਂ ਕੱਟ ਕ੍ਰੈਡਿਟ ਸਕੋਰ ਵਾਲੇ ਲੋਕਾਂ ਲਈ ਇੱਕ ਬਿਹਤਰ ਵਿਕਲਪ ਸਾਬਤ ਹੋ ਰਹੀਆਂ ਨੇ ਹਾਲਾਂਕਿ ਉਹਨਾਂ ਦੀਆਂ ਵਿਆਜ ਦਰਾਂ ਬੈਂਕਾਂ ਨਾਲੋਂ ਵੱਧ ਹਨ ਅਤੇ ਕਰਜ਼ੇ ਦੀ ਅਦਾਇਗੀ ਦੀ ਮਿਆਦ ਮੁਕਾਬਲਤਨ ਘੱਟ ਹੋ ਸਕਦੀ ਹੈ ਹੌਸਿੰਗ ਦੇ ਵਿਚਰ ਕੰਪਨੀਆਂ ਤੇ ਕਰ ਦੇ ਕਰਜ਼ੇ ਦੀ ਵਿਆਜ ਦਰ 7.45% ਤੋਂ ਸ਼ੁਰੂ ਹੁੰਦੀਆਂ ਨੇ ਜੀ ਹਾਂ ਇਹ ਦਰਾਂ ਭਾਰਤੀ ਰਿਜ਼ਰਵ ਬੈਂਕ ਦੀ ਰੈਪੋ ਦਰ ਨਾਲ ਜੁੜੀਆਂ ਨਹੀਂ ਨੇ ਤੇ ਜਿਸ ਕਾਰਨ ਉਹ ਬਾਜ਼ਾਰ ਦੇ ਉਤਾਰ ਚੜਾਅ ਤੋਂ ਘੱਟ ਪ੍ਰਭਾਵਿਤ ਹੁੰਦੀਆਂ ਨੇ bankbazar.com ਦੇ ਅੰਕੜਿਆਂ ਦੇ ਅਨੁਸਾਰ 50 ਲੱਖ ਰੁਪਏ ਦੇ 20 ਸਾਲਾਂ ਦੇ ਹோம் ਲੋਨ ਤੇ ਵਿਆਜ ਦਰਾਂ 7.45% ਤੋਂ 9% ਤੱਕ ਹਨ ਤੇ ਇਹ ਦਰ ਗਾਹਕ ਦੀ ਆਮਦਨ ਅਤੇ ਕ੍ਰੈਡਿਟ ਸਕੋਰ ਤੇ ਨਿਰਭਰ ਕਰਦੀ ਹੈ। ਬਿਹਤਰ ਕ੍ਰੈਡਿਟ ਸਕੋਰ ਅਤੇ ਵੱਧ ਆਮਦਨ ਵਾਲੇ ਗਾਹਕ ਘੱਟ ਵਿਆਜ ਦਰਾਂ ਦਾ ਲਾਭ ਲੈ ਸਕਦੇ ਨੇ। ਕਈ ਪ੍ਰਮੁੱਖ ਹਾਊਸਿੰਗ ਫਾਈਨਾਂਸ ਕੰਪਨੀਆਂ ਆਕਰਸ਼ਕ ਦਰਾਂ ਤੇ ਹੋਮ ਲੋਨ ਪੇਸ਼ ਕਰ ਰਹੀਆਂ ਨੇ ਜਿਵੇਂ ਕਿ ਬਜਾਜ ਫਿਨਸਰਵ 7.45% ਤੋਂ ਸ਼ੁਰੂ, LIC ਹਾਊਸਿੰਗ ਫਾਈਨਾਂਸ 7.50% ਤੋਂ ਸ਼ੁਰੂ, ਟਾਟਾ ਕੈਪੀਟਲ 7.75% ਤੋਂ ਸ਼ੁਰੂ, PNB ਹਾਊਸਿੰਗ ਫਾਈਨਾਂਸ 8.25% ਤੋਂ ਸ਼ੁਰੂ, ਪੀਰਾਮਲ ਕੈਪੀਟਲ ਅਤੇ ਹਾਊਸਿੰਗ ਫਾਈਨਾਂਸ 9% ਤੋਂ ਸ਼ੁਰੂ ਵੱਖ-ਵੱਖ ਕੰਪਨੀਆਂ ਦੀਆਂ ਵਿਆਜ ਦਰਾਂ ਦੇ ਆਧਾਰ ਤੇ 20 ਸਾਲ ਦੀ ਮਿਆਦ ਦੇ ਲਈ 50 ਲੱਖ ਰੁਪਏ ਦੇ ਹੋਮ ਲੋਨ ਤੇ ਮਹੀਨਾਵਾਰ EMI ਅਤੇ ਕੁੱਲ ਵਿਆਜ ਇਸ ਪ੍ਰਕਾਰ ਹਨ ਬਜਾਟ ਸਨਰਵ 7.45% ਮਹੀਨਾਵਾਰ EMI 40127 ਰੁਪਏ ਕੁੱਲ ਵਿਆਜ 463464 ਰੁਪਏ LIC हाउसिंग फाइनेंस 7.50% पे महीनावार ईएमआई 40280 रुपए ते कुल ब्याज 46000 66118 रुपए टाटा कैपिटल 7.50% मासिक ईएमआई 40047 रुपए ते कुल ब्याज 4851383 रुपए पीएनबी हाउसिंग फाइनेंस 8.25% मासिक ईएमआई 42603 रुपये तक कुल ब्याज 5224788 रुपये परमल कैपिटल एंड हाउसिंग फाइनेंस 9% मासिक ईएमआई 44986 रुपये तक कुल ब्याज 5796711 रुपये